ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ 4 ਪਸ਼ੂ ਵਿਖਾਵਾਂਗੇ ਆਪਾਂ, ਦੋ ਵਹਿੜਾਂ ਤੇ ਦੋ ਝੋਟੀਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਕਮਲ ਹੋਣਾ ਕੋਲ, ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ ਤੇ ਬਾਕੀ ਦੀ ਜਾਣਕਾਰੀ ਲੈਂਦੇ ਆਪਾਂ ਬਾਈ ਕਮਲ ਦੇ ਕੋਲੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਵੀਰ ਜੀ।
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਸੁਣਾਓ ਆਪਣਾ ਠੀਕ ਠਾਕ ਜੀ?
ਹੋਰ ਸੁਣਾਓ ਪਰਿਵਾਰ ਦੀ? ਹਾਂਜੀ, ਕਿਰਪਾ ਕਿਰਪਾ ਵਾਹਿਗੁਰੂ ਦੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਵੀਰ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ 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 ਵੀਰ ਜੀ।
ਆਹ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ।
ਇਹ ਵੀਰ ਜੀ ਬੱਚਾ ਹੈ ਨਹੀਂ, ਇਹ 2 ਮਹੀਨੇ ਹੋਏ ਝੋਟੀ ਸੂਈ ਨੂੰ, ਦੁੱਧ ਪੂਰਾ 7 ਕਿਲੋ ਜੇ।
ਅੱਛਾ ਜੀ। ਅੱਛਾ ਜੀ,
ਹਾਂਜੀ, ਝੋਟੀ ਵੇਖੋ ਕਿੱਡੀ ਵੱਡੀ ਆ, ਬਾਰੀ ਕੋਟ ਚਵਾਈ ਚੁਈ ਦੀ ਫੁੱਲ ਗਰੰਟੀ।
ਠੀਕ ਹੈ ਠੀਕ ਹੈ। ਲਓ ਵੀ ਸੱਜਣੋ, ਬਹੁਤ ਹੀ ਤਗੜੇ ਕੱਦ ਕਾਠ ਵਾਲੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਬਾਈ ਜੀ?
ਇਹ ਵੀਰ ਜੀ ਸੂਆ ਦੂਸਰਾ ਸੂਈ ਜੇ।
ਠੀਕ ਹੈ। ਲਓ ਵੀ ਦੂਸਰਾ ਸੂਆ ਸੂਈ ਜੇ, ਤੇ ਕੱਦ ਕਾਠ ਬਹੁਤ ਚੰਗਾ ਵਾ ਤੇ ਥਣ ਭਾਂਡਾ ਵੀ ਬਹੁਤ ਚੰਗਾ ਵਾ, ਤੇ ਜੈਡ ਬਲੈਕ ਵਿੱਚ ਆ ਗਈ ਆ, ਤੇ ਪੂਛ ਤੇ ਵਾਲ ਜ਼ਰੂਰ ਥੋੜੇ ਜਿਹੇ ਚਿੱਟੇ ਆ, ਬਾਕੀ ਬਹੁਤ ਹੀ ਚੰਗੇ ਰਿਕਾਰਡ ਵਾਲੀ ਆ।
ਲੈ ਆਓ।
ਲਓ ਬਾਈ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਤੇ ਸੱਜਣ ਨੇ ਬਾਈ ਜੀ ਕਿੰਨਾ ਕੁ ਚਵਾਇਆ ਦੁੱਧ?
ਬੱਚਿਆਂ ਨੇ ਵੀਰ ਜੀ 12 ਕਿਲੋ ਦੁੱਧ ਦਿੱਤਾ ਜੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, 12 ਲੀਟਰ ਜਿਹੜਾ ਸੱਜਣ ਨੇ ਦੁੱਧ ਚਵਾਇਆ ਵਾ, ਤੇ ਥਣ ਭਾਂਡੇ ਦੀ ਬਹੁਤ ਹੀ ਜ਼ਿਆਦਾ ਸਾਫ਼ ਆ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਤੇ ਬਹੁਤ ਹੀ ਚੰਗੇ ਆ ਤੇ ਸਾਈਜ਼ ਗਿਆ ਵੀ ਬਹੁਤ ਚੰਗਾ ਵਾ।
ਚਵਾਈ ਬੜੀ ਇੱਕ ਨੰਬਰ ਹੈ ਵੀਰ ਜੀ।
ਠੀਕ ਹੈ ਠੀਕ ਹੈ ਜੀ।
ਬਾਕੀ ਵੀਰ ਜੀ ਮਾਲ ਮੇਰੇ ਕੋਲ ਤਾਂ 9-10 ਡੰਗਰੀ ਸੀ, 9-10 ਡੰਗਰੀ ਸੀ, ਤੇ ਕੱਲ੍ਹ ਆਪਾਂ ਚੱਲਣਾ ਯੂਪੀ ਮਸ਼ੀਨ ਲੈ ਕੇ, ਤੇ ਡੰਗਰ ਦੇ ਦੂਗੇ, ਫਿਰ ਆਣ ਕੇ ਲਵਾਂਗੇ ਹੁਣ ਸਾਰੇ।
ਇਧਰੋਂ ਦਿਖਾਇਓ ਮਾੜਾ ਜਿਹਾ ਬੈਕ ਸਾਈਡ ਤੋਂ। ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਜਾਇਜ਼ ਹੀ ਬਿਲਕੁਲ ਦੇ ਦੇਣੀ ਆ। ਝੋਟੀ ਉਦਾਂ ਵਾ 60-62 ਹਜ਼ਾਰ ਦੀ, ਆਪਾਂ ਜਿਹੜੀ ਝੋਟੀ 57,000 ਦੀ ਦੇ ਦੇਣੀ ਆ।
ਹਾਂਜੀ,
ਵਜਨ ਦੇ ਹਿਸਾਬ ਨਾਲ ਹੀ 50,000 ਰੁਪਈਆ ਮੈਨੂੰ ਫੰਡਰਾਂ ਵਾਲੇ ਲਾਉਂਦੇ, ਪਰ 7 ਕਿਲੋ ਦੁੱਧ, ਪਰ ਮੈਂ ਦੇਣੀ ਨਹੀਂ ਉਧਰ।
57 ਦੀ? ਨਾ ਨਾ ਬਾਈ ਜੀ, ਉਧਰਲੇ ਪਾਸੇ ਨਹੀਂ, ਉਧਰੋਂ ਆਪਾਂ ਛਡਾ ਕੇ ਲਿਆਵਾਂਗੇ ਜ਼ਰੂਰ, ਤੇ ਇਹ ਕੰਮ ਨਹੀਂ ਆਪਾਂ ਕਰਨਾ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਲਓ ਬਾਈ ਜੀ, 57,000 ਦੀ।
ਪਰ 7 ਕਿਲੋ ਦਾ ਦੁੱਧ ਨਾਲ 7,000 ਰੁਪਈਆ ਬਸ।
ਠੀਕ ਹੈ ਠੀਕ ਹੈ।
ਹਾਂਜੀ, 50,000 ਤੇ ਚੰਮ ਦਾ ਮੁੱਲ ਆ।
ਲਓ ਬਾਈ ਜੀ, ਬਿਲਕੁਲ ਸਹੀ ਗੱਲ ਹੈ। ਲਓ ਬਾਈ, ਜੈਡ ਬਲੈਕ ਆ ਤੇ ਠੀਕ ਹੈ ਜੀ।
ਹਾਂਜੀ, ਬਾਕੀ ਮਾਨ ਤਾਨ ਕਰ ਦਾਂਗੇ।
ਲਓ ਬਾਈ ਜੀ, ਬਾਕੀ ਜਿਹੜਾ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਹੋਰ ਕਰ ਦਾਂਗੇ। ਤੇ ਆਜੋ ਹੁਣ ਦੂਜੇ ਨੰਬਰ ਤੇ, ਗੱਭਣ ਬਿਲਕੁਲ ਤਿਆਰ ਆ।
ਇਹ ਮੈਂ ਵੇਖਿਓ ਵੀਰ ਜੀ 12-13 ਕਿਲੋ ਵਾਲੀ ਆ, ਸਿੰਗ ਥੋੜਾ ਜਿਹਾ ਤੁਹਾਨੂੰ ਪਤਾ ਖੁੱਲਾ ਵਾ, ਪਰ ਦੁੱਧ ਜਿਹਨੇ ਚੋਣਾ ਨਾ ਗਰਮੀਆਂ 'ਚ ਨਜ਼ਾਰੇ ਲਊਗਾ, ਤੇ ਥਣਾ ਪਿੱਛੇ ਦੀ ਫੁੱਲ ਗਰੰਟੀ ਦੇ ਦਾਂਗੇ।
ਅੱਛਾ ਜੀ। ਹਾਂਜੀ, ਠੀਕ ਹੈ ਠੀਕ ਹੈ ਜੀ। ਅੱਛਾ ਜੀ, ਤੇ ਇਹ ਕਿੰਨਵੇਂ ਸੂਏ ਲਈ ਗਾਂਹ ਹੁਣ ਗੱਭਣੇ ਬਾਈ ਜੀ?
ਇਹ ਤੀਜਾ ਸੂਆ ਜੀ, ਸਿੰਘ ਜ਼ਰੂਰ ਖੁੱਲਾ ਪਰ ਥਣ ਥੂਣ ਬੜੀ ਬਣਾਵਟ
ਠੀਕ ਹੈ ਜੀ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਬਾਕੀ ਬਹੁਤ ਹੀ ਜ਼ਿਆਦਾ ਕਰਤੂਤ ਵਾਲੀ ਆ। ਕਰੋ ਚੈੱਕ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ। ਇਹ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਤੇ ਇਸ ਟਾਈਮ ਜਿਹੜਾ ਤੀਜੇ ਸੂਏ ਲਈ ਗੱਭਣ ਬਿਲਕੁਲ ਤਿਆਰ ਆ, ਤੇ ਚੱਡੇ ਦੇ ਤੁਹਾਨੂੰ ਨਿਸ਼ਾਨੀ ਆਪਾਂ ਇੱਕ ਦਿਖਾਉਂਦੇ ਆ, ਤੇ ਦੁੱਧ ਵਾਲੀ ਮੱਝ ਆ। ਕਰੋ ਜੀ ਚੈੱਕ ਫੇਸ ਕੁਆਲਿਟੀ, ਐਨ ਜੰਮੀ ਪਲੀ ਪੂਰੀ ਆ।
ਵਧੀਆ ਮੋਟਰ।
ਤੇ ਬਾਈ ਨੂੰ ਪੁੱਛਦੇ ਆ ਕਿੰਨਾ ਕੁ ਟਾਈਮ ਅਜੇ ਰਹਿ ਗਿਆ ਸੂਣ ਚ।
ਥਣ ਭਾਂਡਾ ਬਹੁਤ ਹੀ ਜ਼ਿਆਦਾ ਚੰਗਾ ਬਣਾਇਆ ਵਾ ਤੇ ਸਾਈਜ਼ ਗਿਆ ਵੀ ਬਹੁਤ ਚੰਗਾ ਥਣਾਂ ਦਾ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਤੇ ਬਾਈ, ਪਿਛਲੇ ਸੂਏ ਕਿੰਨਾ ਕੁ ਦੁੱਧ ਚਵਾਇਆ ਨੇ?
ਪਿਛਲੇ ਸੂਏ ਵੀਰ ਜੀ ਝੋਟੀ ਨੇ 12 ਕਿਲੋ ਦੁੱਧ ਦਿੱਤਾ ਵਾ। ਤਾਂ ਤੁਸੀਂ ਥਣ ਚੱਡੇ ਤੋਂ ਆਪ ਲਾ ਲਓ, ਹਜੇ ਸੂਣਾ ਵਾ ਮੱਝ ਨੇ ਤੇ ਸੂੰਦਿਆਂ ਸੂੰਦਿਆਂ ਕਿੰਨੀ ਹੋਰ ਬਣ ਜੂਗੀ।
ਅੱਛਾ ਜੀ। ਹਾਂਜੀ ਹਾਂਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਢਿੱਲਾਂ ਢੁੱਲਾਂ ਜੇ ਬਹੁਤ ਜ਼ਿਆਦਾ ਨੇ ਬੰਨਿਆ ਜੇ ਪਿੱਛੇ ਤੋਂ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਆ ਮੱਝ ਤੇ ਆ 85,000 ਦੀ।
ਤੇ ਹਾਂਜੀ ਹਾਂਜੀ। ਅੱਛਾ ਜੀ।
ਤੁਹਾਨੂੰ ਪਤਾ ਹੁਣ ਜਾਣ ਕਰਕੇ ਮਾਲ ਆਣ ਕੇ ਲਵਾਂਗੇ ਹੁਣ, ਵੀਡੀਓ ਉਦੋਂ ਹੀ ਪਾਵਾਂਗੇ ਤੇ ਚੱਕਰ ਜ਼ਰੂਰ ਮਾਰਾਂਗੇ ਇੱਕ ਦਸਾਂ ਦਿਨਾਂ ਦੇ ਵਿੱਚ ਸ਼ਾਇਦ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਹੁਣ ਆਪਾਂ 80,000 ਦੀ ਮੱਝ ਦੇ ਦਈਏ, ਕਰ ਦਈਏ ਮਾਨਦਾਨ
80 ਕਰ ਦੋ ਜਾਇਜ਼ ਜੀ ਫਿਰ।
77,000 ਦੀ, 76 ਦੀ ਦੇ ਦਾਂਗੇ ਜਾਓ, ਪਰ ਛੋਟ ਛਾਟ ਹੋਣੀ ਜੇ, ਆਉਂਦਾ ਕੁਝ ਨਹੀਂ ਜੇ।
ਲਓ ਬਾਈ ਜੀ, 76,000 ਦੀ। ਠੀਕ ਆ। ਲਓ ਬਾਈ, ਬਿਲਕੁਲ ਨਾਰਮਲ ਰੇਟ ਬਾਈ ਨੇ ਕਰਤਾ ਵਾ ਤੇ 76,000 ਚੋਂ ਬਾਕੀ ਮੌਕੇ ਤੇ ਚਲੋ ਥੋੜਾ ਬਹੁਤਾ ਕਰ ਦਿਓ ਮਾਨਤਾਨ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ ਹਾਂਜੀ।
ਬਈਆ ਦੱਸੋ ਵੈੜ ਦੇ ਬਾਰੇ।
ਇਹ ਵੈੜ ਵੀ ਦੀ ਰਾਤ ਸੂਈ ਜੇ, ਪਿਛਲੀ ਵੀਡੀਓ 'ਚ ਵੀ ਗੱਭਣ ਪਾਈ ਸੀ ਤੇ ਰਾਤ ਸੂਪੀ ਆ, ਵੱਛਾ ਦਿੱਤਾ ਜੇ ਉਦਾਂ ਹੁਣ ਆ ਬੈਠਾ ਜੇ ਨਾੜੂ ਨਾਲ ਜੇ, ਇੱਕੋ ਹੀ ਚਵਾਈ ਹੋਈ ਜੇ ਇਹਦੀ।
ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਹ ਮੇਲ ਕਾਫ ਜੇ ਪਿੱਛੇ ਆ ਗਿਆ ਇਹਦੇ। ਤੇ ਕਿੰਨਾ ਕੁ ਬੌਲਾ ਕੱਢਿਆ ਜੇ?
ਬੋਲਾ ਵੀ ਦੀ ਐਵੇਂ ਤੁਹਾਨੂੰ ਕਹਾਂ 4 ਕਿਲੋ ਸਵੇਰੇ ਕੱਢਿਆ ਮੈਂ।
ਇਹ ਪਹਿਲਾ ਸੂਆ ਸੂਈ ਕਿ ਦੂਜਾ?
ਹਾਂ, ਬੱਚੇ ਵਾਲਾ ਪਾ ਕੇ। ਹਾਂਜੀ, ਇਹ ਪਹਿਲਾ ਸੂਆ ਸੂਈ ਜੇ ਤੇ ਚਵਾਈ ਐ ਮੋਟਰ ਹੀ ਲੱਗੀ ਆ ਤੇ ਠੰਡੀ ਧੀਰੀ ਫੁੱਲ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਭਾਈ ਜੀ, ਕੱਦ ਕਾਠ ਦੀ ਬਹੁਤ ਚੰਗੀ ਆ।
ਹਾਂਜੀ,
ਇਹ ਹਾਂਜੀ, ਇਹ ਕਿੰਨਾ ਕੁ ਚਵਾਊਗੀ ਤੁਹਾਡੇ ਸਾਹਮਣੇ ਦੁੱਧ ਇਹ?
ਬਹੁਤ ਚੰਗੀ ਜਰਸੀ ਵੈੜ ਆ ਵੀਰ ਜੀ। ਹਾਂਜੀ, ਦੁੱਧ ਵੀ ਜੀ ਮੈਨੂੰ ਲੱਗਦਾ ਵੀ 14 ਕਿਲੋ, 13-14 ਕਿਲੋ ਪਹਿਲਾਂ ਚਵਾ ਜੂਗੀ ਇਹ।
ਠੀਕ ਹੈ, ਠੀਕ ਹੈ। ਲਓ ਬਾਈ, ਜਰਸੀ ਦੇ ਵਿੱਚ ਆ ਗਈ ਜੇ ਤੇ ਥਣ ਭਾਂਡਾ ਲੱਗ ਗਿਆ ਤੇ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ ਥਣ ਪਹਿਲਾਂ ਨਹੀਂ ਕੱਢਿਆ ਵਾ।
ਦੂਸਰੀ।
ਤੇ ਇਸ ਤਰ੍ਹਾਂ ਬਾਈ ਕਹਿੰਦਾ ਕਿ ਇੱਕੋ ਚਵਾਈ ਹੋਈ ਆ ਤੇ 4 ਲੀਟਰ ਜਿਹੜਾ ਬੌਲਾ ਇਹ ਚੋਂ ਚੋਇਆ ਵਾ ਤੇ 14 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਚੈੱਕ, ਗਾਂ ਪਸ਼ੂ ਗਰਮੀ ਦੇ ਵਿੱਚ ਇਹੋ ਜਿਹੇ ਚੱਲਣੇ ਆ। ਤੇ ਜਰਸੀ ਕ੍ਰਾਸ ਵਿੱਚ ਆ ਗਈ। ਠੀਕ ਹੈ ਜੀ। ਲਓ ਬਾਈ, ਜਰਸੀ ਕ੍ਰਾਸ ਆ ਤੇ ਫੈਟ ਕੁਆਲਿਟੀ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਇਹਦਾ। ਇਧਰੋਂ ਦਿਖਾਓ ਅਗਲੀ ਸਾਈਡ ਤੋਂ ਮਾੜਾ ਜਿਹਾ ਥਣਾਂ ਦਾ ਸਾਈਜ਼ ਗਿਆ ਵਾ। ਪਰੇ ਨੂੰ ਕਰਿਓ ਬਾਈ ਇਹਨੂੰ।
ਹਾਂਜੀ ਮਹਾਰਾਜ, ਲਓ ਜੀ।
ਲਓ ਬਾਈ, ਕਰ ਸਕਦੇ ਲਾਗੇ ਤੋਂ ਚੈੱਕ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਜੇ ਹਵਾਨੇ ਤੇ ਦੁੱਧ ਚੰਗਾ ਚਵਾਈ ਜਾਊਗੀ।
ਨਾ
ਤੇ ਕੀ ਮੁੱਲ ਕਰਨਾ ਬਾਈ ਇਹਦਾ?
ਮੁੱਲ ਤੇ ਵੀ ਜੀ ਇਹੋ ਜਿਹੀ ਵਛੀ 55,000 ਦੀ ਮੰਡੀ ਵਿਕ ਜਾਂਦੀ, 60 ਦੀ ਵਿਕ ਜਾਂਦੀ ਆ ਬੱਲੇ।
ਹਾਂਜੀ ਹਾਂਜੀ
ਹੁਣ ਵਛੀ ਜਿਹੜੀ ਆਪਾਂ ਨਾ ਹਾਂ ਨਾ ਹੀ ਆ ਨਾ 50,000 ਦੀ ਦੇ ਦਾਂਗੇ, ਦੋ ਛੱਡ ਤੇ 47,000 ਦੀ ਹਾਂ ਨਾ ਦੇ ਦਾਂਗੇ।
ਹਾਂਜੀ। ਕਰ ਤੋਂ ਜਾਇਜ਼ ਜੀ। ਲਓ ਬਾਈ ਜੀ, 47,000 ਚ ਸੱਜਰ ਸੂਈ ਆ ਤੇ ਵਹਿੜ ਵੀ ਬਹੁਤ ਚੰਗੀ ਆ।
ਵੈੜ ਜ਼ਿਆਦਾ ਹੀ ਚੰਗੀ ਆ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸੋ ਬਾਈ ਜੀ ਆ ਵਹਿੜ ਦੇ ਬਾਰੇ।
ਆ ਵੀ ਵੈੜ ਵੀ ਦੀ ਠੰਡੀ ਧੀਰੀ ਆ, ਬਹੁਤਾ ਥਣ ਗੋਲ ਲੱਗਾ, ਪਰ ਸਾਂਭਣ ਦਾ ਜਿਹੜਾ ਕੋਈ ਸਾਂਭ ਲੂਗਾ ਨਾ ਤੇ ਮੁੱਲ ਪੈ ਜਾਊਗਾ ਵੈੜ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਬਾਈ ਜੀ ਕ੍ਰਾਸ ਵਿੱਚ ਆ ਗਈ ਕਿ ਜਾਂ?
ਇਹ ਕ੍ਰੋਸ ਦੇ ਵਿੱਚ ਹੀ ਆ ਜਾਂਦੀ ਐ, ਐਚਐਫ ਦੇ ਵਿੱਚ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਗੱਭਣ ਆ ਜੀ?
ਇਹ ਗੱਬਣ ਗੱਬਣ ਆ, ਦੇਣੇ ਤੇ 15 ਹੈਗੇ ਜੀ।
ਕਿੰਨਾ ਕੁ ਟਾਈਮ ਖੜਦੀ ਆ ਜੇ? ਅੱਛਾ ਜੀ। ਲਓ ਬਾਈ ਜੀ, ਦਿਨ 15 ਜੇ ਖੜਦੀ ਜੇ।
ਹਾਂਜੀ,
ਤੇ ਕਰੋ ਚੈੱਕ, ਬਾਕੀ ਬਿਊਟੀ ਬਾਟੀ ਬਹੁਤ ਜ਼ਿਆਦਾ ਚੰਗੀ ਆ ਵੈੜ ਦੇ ਵਿੱਚ। ਤੇ ਐਚਐਫ ਕ੍ਰਾਸ ਵਿੱਚ ਆ ਗਈ ਆ ਤੇ ਕ੍ਰਾਸ ਪਸ਼ੂ ਬੱਗਾਂ ਗਰਮੀ 'ਚ ਚੱਲਣੇ ਆ। ਕਰੋ ਚੈੱਕ ਲਾਗੇ ਤੋਂ ਥਣ ਭਾਂਡਾ ਤੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ, ਸੂਣ ਤੱਕ ਚਲੋ ਚੰਗਾ ਬਣਾ ਲੂਗੀ ਹਵਾਨਾ। ਲਓ ਜੀ, ਫੇਸ ਕੁਆਲਿਟੀ ਵੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਤੇ ਆਵਾਜ਼ ਜ਼ਰੂਰ ਬਾਬੇ ਦਾ ਪਿੱਛੇ ਪਾਠ ਹੋ ਰਿਹਾ ਵਾ।
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਇਧਰੋਂ ਮਾੜਾ ਜਿਹਾ ਦਿਖਾਓ ਹਾਂ। ਆ ਕਰਿਓ ਬਾਈ ਜੀ ਮਾੜਾ ਜਿਹਾ ਪਰੇ ਦੇ। ਲਓ ਬਾਈ, ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ।
ਬੜੀ ਬਹੁਤੀ ਚੰਗੀ ਆ ਤੇ ਜ਼ਿਆਦਾ ਹੀ ਚੰਗੀ ਆ ਵੀਰ ਜੀ ਵੈੜ।
ਠੀਕ ਹੈ, ਠੀਕ ਹੈ ਜੀ। ਲਓ ਬਾਈ,
ਕੱਦ ਤੇ ਨਹੀਂ ਐਡਾ ਵੱਡਾ, ਪਰ ਚੌੜੀ ਚੂੜੀ ਤੇ ਸੋਹਣੀ ਸੁਨੱਖੀ ਬਹੁਤ ਆ, ਠੰਡੀ ਵੀ ਫੁੱਲ ਆ।
ਠੀਕ ਹੈ। ਲਓ ਜੀ, ਕੱਦ ਜਿਹੜਾ ਬਾਈ ਇਹਦਾ ਨਾਰਮਲ ਆ ਤੇ ਬਾਕੀ ਕਰਤੂਤ ਬਹੁਤ ਹੀ ਚੰਗੀ ਆ ਵੈੜ ਦੇ ਵਿੱਚ।
ਥਣਾ ਪਿੱਛੇ ਦੀ ਗਾਰੰਟੀ ਦੇ ਦਾਂਗੇ।
ਇਹ ਕਿੰਨਾ ਕੁ ਚਵਾਰੂਗੀ ਦੁੱਧ ਤੁਹਾਡੇ ਸਾਹਮਣੇ ਵੀ?
ਦੁੱਧ ਵੀਰ ਜੀ ਬਹੁਤਾ ਨਹੀਂ, ਕੱਦ ਦੇ ਹਿਸਾਬ ਨਾਲ ਜੋ ਥੱਲੇ ਚੰਗੀ ਬਣ ਗਈ ਨਾ, 14 ਕਿਲੋ ਦੁੱਧ ਚ ਵਧੀਆ ਚਵਾਈ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
13 14 13 14।
ਤੇ ਕੀ ਮੁੱਲ ਕਰਨਾ ਬਾਈ ਇਹਦਾ?
ਮੁੱਲ ਵੀਰ ਜੀ ਇਹਦਾ ਹਾਂ ਨਾ ਆਈ ਆ, ਉਦਾਂ ਦੇ ਵੈੜ ਦਾ ਕੀਤਾ 45,000 ਰੁਪਈਆ, ਪਰ ਹੁਣ ਜਾਣ ਕਰਕੇ ਸਵੇਰੇ ਆਪਾਂ ਚੱਲ ਜਾਣਾ, ਚਲੋ ਡੰਗਰ ਵੇਖੇ ਹੋਣਗੇ ਤੇ ਮਗਰ ਫਿਕਰ ਨਾ ਰਹੂਗਾ, ਤੇ 40,000 ਦੀ ਵੈੜ ਦੇ ਦੇਣੀ।
ਅੱਛਾ ਜੀ। ਹਾਂਜੀ ਹਾਂਜੀ। ਕਰ ਦੋ ਮਾਣ ਤਾਣ ਚੋਂ ਥੋੜਾ ਜਿਹਾ।
ਹਜ਼ਾਰ ਛੱਡ ਦਾਂਗੇ, ਹੋਰ ਦੱਸੋ।
ਲਓ ਬਾਈ ਜੀ, 39,000 ਦੀ ਬਿਲਕੁਲ ਗੱਭਣ ਤਿਆਰ ਆ, ਦਿਨ 15 ਲੈ ਜੂਗੀ। ਜਿਹੜੇ ਵੀਰ ਭਰਾ ਨੇ ਖਰੀਦ ਲਈ, ਚਲੋ ਮੁੱਲ ਚੰਗਾ ਪਾ ਜੂਗੀ ਸੂ ਕੇ।
ਪਰ ਵੱਛੀ ਜ਼ਿਆਦਾ ਚੰਗੀ।
ਤੇ ਪਸ਼ੂ ਵੀਰ ਦੇ ਕੋਲ ਸਾਰੇ ਚੰਗੇ ਆ, ਕਰੋ ਜੀ ਚੈੱਕ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।